ਠੀਕ ਹੈ ਬਾਪੂ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਮੁਬਾਰਕਾਂ ਵੀਰ ਜੀ ਬਹੁਤ ਬਹੁਤ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਚੱਲੇ ਆਪਣਾ Indofarm 3060। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ 18 ਤਰੀਕ ਨੂੰ। ਠੀਕ ਹੈ ਜੀ, ਨਵਾਂ ਟਰੈਕਟਰ ਚੱਲਿਆ ਜੀ ਆਪਣਾ Indofarm 3060 4 speed ਦੇ ਵਿੱਚ। ਤੇ ਟਰੈਕਟਰ ਵੀ ਵੀਰ ਨੇ ਦੂਰੋਂ ਲੈਣ ਆਏ ਹੋਏ ਆ ਬਾਈ, ਜਲੰਧਰ ਏਰੀਆ ਦੇ ਵਿੱਚ ਚੱਲਿਆ ਟਰੈਕਟਰ ਆਪਣਾ। ਟਰੈਕਟਰ ਬਾਈ ਹੁਣ 100-100 ਕਿਲੋਮੀਟਰ ਦੂਰ ਲੱਗ ਗਿਆ ਜਾਣ। ਤੇ ਬਾਕੀ ਡਿਲੀਵਰੀ ਦੇਣੀ ਆਪਾਂ ਨੇ, ਬਣੇ ਰਹੋ ਵੀਡੀਓ ਦੇ ਵਿੱਚ, ਸਾਰੀ ਗੱਲਬਾਤ ਵੀਰਾਂ ਨਾਲ ਕਰਾਵਾਂਗੇ ਕਿੱਥੋਂ ਆਏ ਜੀ। ਪਹਿਲਾਂ ਆਪਾਂ ਨੂੰ ਥੋੜ੍ਹਾ ਜਿਹਾ ਮਾਮਾ ਜੀ ਨਾਲ ਮੁਲਾਕਾਤ ਕਰਾ ਦਈਏ, ਫਿਰ ਆਪਾਂ ਅੱਗੇ ਦੀ ਵੀਡੀਓ ਬਣਾਉਂਦੇ ਹਾਂ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਪੁੱਤਰ।
ਅੱਜ ਬਹੁਤ ਦਿਨ ਬਾਅਦ ਆ ਰਹੇ ਹਾਂ ਵੀਡੀਓ 'ਚ।
ਹਾਂ, ਕੁਛ ਥੋੜ੍ਹਾ ਜਿਹਾ ਮੰਦਾ ਵੀ ਸੀਗਾ।
ਹਾਂ ਜੀ।
ਜੱਟ ਜ਼ਿਮੀਂਦਾਰ ਜੀਰੀ ਚ ਰੁੱਝੇ ਪਏ ਤੇ।
ਬਿਲਕੁਲ ਜੀ, ਬਿਲਕੁਲ।
ਜੁਲਾਈ ਅਗਸਤ ਦਾ ਮਹੀਨਾ ਆਮ ਕਰਕੇ ਉਹ ਠੰਡਾ ਹੀ ਹੁੰਦਾ।
ਹਾਂਜੀ ਹਾਂਜੀ।
ਜੁਲਾਈ 'ਚ ਸਾਰਾ ਜ਼ੋਰ ਜੀਰੀ ਤੇ ਲੱਗ ਜਾਂਦਾ ਜ਼ਿਮੀਂਦਾਰਾਂ ਦਾ।
ਹਾਂਜੀ, ਬਿਲਕੁਲ ਜੀ।
ਜੀਰੀ ਵਾਸਤੇ ਹੀ ਆਪਾਂ ਕੰਮ ਵਾਸਤੇ ਟਰੈਕਟਰ ਲੈਣੇ ਹੁੰਦੇ ਆ।
ਠੀਕ ਹੈ ਜੀ।
ਤੇ ਕੁਛ ਮੈਂ ਵੀ ਕਾਲ ਕਰਨ ਲੱਗ ਗਿਆ ਹੁਣ ਵੀਡੀਓ 'ਚ ਆਉਣ ਦੀ।
ਠੀਕ ਆ।
ਥੋੜ੍ਹਾ ਸਿਆਣਿਆਂ 'ਚ ਆ ਗਿਆ।
ਅੱਛਾ।
ਤੁਸੀਂ ਮੁੰਡੇ ਖੁੰਡੇ ਕੰਮ ਸਾਰੇ ਦਿੰਦੇ ਹੁਣ।
ਲੱਗਣਾ ਚਾਹੁਣ ਲੱਗ ਗਏ ਹੁਣ।
ਹਾਂ, ਲੱਗਣਾ ਵੀ ਕਹਿ ਸਕਦੇ ਆ।
ਤੁਸੀਂ ਆਪੇ ਕਹਿੰਦੇ ਹੁੰਦੇ ਆ।
ਹਾਂ, ਲੱਗਣਾ ਜਾ ਕੇ। ਇਹ ਵੀ ਗੱਲ ਸਹੀ ਗੱਲ ਹੈ।
ਸਹੀ ਗੱਲ ਹੈ ਜੀ, ਉਹੀ ਗੱਲ ਹੈ ਜੀ।
ਚਲੋ ਮਹਾਰਾਜ ਦੀ ਕਿਰਪਾ ਹੈ।
ਹਾਂਜੀ ਹਾਂਜੀ।
ਬਾਈ ਉਹਨਾਂ ਨੂੰ ਟਰੈਕਟਰ ਦੇਣਾ, ਪਾਰਟੀ ਬੜੀ ਵਧੀਆ।
ਠੀਕ ਹੈ ਜੀ।
ਰੁਪਈਆਂ ਦਾ ਕਸਾਈ ਖਾਸੀ ਕਰਕੇ, ਪਰ ਚਲੋ ਬੰਦੇ ਵਧੀਆ ਕੁੱਲ ਮਿਲਾ ਕੇ।
ਅੱਛਾ ਜੀ। ਠੀਕ ਹੈ ਜੀ।
ਤੇ ਕਾਊਂਟਰ ਪੇਮੈਂਟ।
ਠੀਕ ਹੈ ਜੀ।
ਹਾਂ, ਬਾਈ ਕਹਿੰਦਾ ਲੈ ਕੇ ਜਾਣਾ, ਬਾਕੀ ਤੁਹਾਡੀ ਮਰਜ਼ੀ ਹੈ।
ਓਕੇ ਜੀ।
ਜਦੋਂ ਲੈ ਕੇ ਜਾਣਾ ਕੋਈ ਨਹੀਂ, ਆਪਾਂ ਦੇ ਕੇ ਤੋਰਾਂਗੇ ਟਰੈਕਟਰ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ, ਬਾਕੀ ਆ ਜਾਓ, ਆ ਜਾਓ ਬਾਪੂ ਜੀ।
ਆ ਜਾਓ।
ਬਾਈ ਹੁਣੀ।
ਤੇ ਲੋ ਜੀ ਵੀਰੋ, ਡਿਲੀਵਰੀ ਦੇ ਦਿੱਤੀ ਜੀ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਟਰੈਕਟਰ ਦੀਆਂ ਜੀ। ਠੀਕ ਆ ਮਾਮਾ ਜੀ।
ਠੀਕ ਹੈ ਬਾਪੂ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਮੁਬਾਰਕਾਂ ਵੀਰ ਜੀ ਬਹੁਤ ਬਹੁਤ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਹੋਰ ਠੀਕ ਹੈ ਬਾਪੂ? ਠੀਕ ਹੈ, ਠੀਕ ਹੈ। ਤੇ ਆ ਜਾਓ ਵੀਰ ਜੀ ਮਾੜਾ ਥੋੜ੍ਹਾ ਜਿਹਾ ਅੱਗੇ ਨੂੰ।
ਆ ਤੁਹਾਡੇ ਮੈਕ ਹੱਥ 'ਚ ਆ ਜੀ।
ਹਾਂਜੀ ਹਾਂਜੀ। ਤੇ ਇੱਥੇ ਬਹਿ ਜਾਣਾ।
ਇੱਦਾਂ ਨਹੀਂ ਲੱਗਣਾ ਜੀ। ਹਾਂ ਜੀ, ਮੈਂ ਇੱਦਾਂ ਹੀ ਕੋਲੇ ਫੜ ਕੇ ਖੜ੍ਹ ਜਾਓ ਤਾਂ ਵੀ ਕੋਈ ਨਹੀਂ, ਇੱਦਾਂ ਹੱਥ 'ਚ ਫੜ ਲਓ ਤੁਸੀਂ, ਦਿੱਕਤ ਨਹੀਂ ਕੋਈ।
ਬਸ ਠੀਕ ਹੈ, ਬਸ ਠੀਕ ਹੈ, ਠੀਕ। ਹਾਂਜੀ। ਹੋਰ ਵੀਰ ਜੀ ਠੀਕ ਹੋ?
ਹਾਂਜੀ, ਵਧੀਆ ਜੀ, ਠੀਕ।
ਪਿੰਡ ਆਪਣਾ ਖਾਸ
ਹਾਂ, ਜਲੰਧਰ।
ਨੇੜੇ ਪਿੰਡ ਹੋਣਾ
ਹਾਂ, ਨੇੜੇ ਪਿੰਡ ਮੰਡ ਮੌਲ।
ਮੰਡਲ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਟਰੈਕਟਰ Indofarm ਲੈਣ ਦਾ ਕਿਵੇਂ ਪ੍ਰੋਗਰਾਮ ਬਣ ਗਿਆ?
ਬਸ ਇੱਦਾਂ ਹੀ ਸੋਚ ਬਣੀ ਸੀ ਐਤਕਾਂ ਵੀ ਅੱਗੇ ਸਾਰੇ ਚਲਾ ਕੇ ਦੇਖੇ ਸੀਗੇ, ਵੀ ਐਤਕਾਂ ਵਿਚਾਰ ਬਣਿਆ ਵੀ Indofarm ਵੀ ਚਲਾ ਕੇ ਦੇਖੀਏ ਕਿੱਦਾਂ ਦਾ ਲੱਗਦਾ।
ਅੱਛਾ, ਸਿਫਤਾਂ ਸੁਣੀਆਂ, ਫਿਰ ਮਨ ਬਣਿਆ
ਹਾਂ, ਸਿਫਤਾਂ ਸੁਣੀਆਂ ਸੀਗੀਆਂ, ਲਾਗੇ ਚੱਲਦਾ ਦੇਖਿਆ ਸੀਗਾ। ਹਾਂ, ਪਰਫੋਰਮੈਂਸ ਵਧੀਆ ਸੀਗੀ। ਹਾਂ, ਵੀ ਆਪ ਵੀ ਹੁਣ ਵਰਤ ਕੇ ਦੇਖ ਲਈ ਵੀ।
ਵੀ ਗੱਲਾਂ ਹੀ ਹੁੰਦੀਆਂ ਵੀ ਆਪ ਹੀ ਵਰਤ ਕੇ ਦੇਖ ਲਈ।
ਹਾਂ, ਹਾਂਜੀ ਹਾਂਜੀ।
ਵੈਰੀ ਗੁੱਡ, ਵੈਰੀ। ਇੱਧਰ ਬਾਪੂ ਜੀ।
ਹਾਂ, ਬਾਪੂ ਜੀ ਨੇ ਹੀ ਸਾਨੂੰ ਜਾਣੀ ਕਿ ਇੱਧਰ ਨੂੰ ਤੋਰਿਆ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ।
ਹਾਂ, ਬਾਪੂ ਜੀ ਨੇ ਇੱਧਰ ਨੂੰ ਤੋਰਿਆ ਵੀ ਆਪਾਂ ਹਾਂ, ਬਿਲਕੁਲ ਜੀ।
ਬਾਪੂ ਜੀ ਕਹਿੰਦੇ ਮੈਂ ਹੁਣ ਵੀ ਟਰੈਕਟਰ ਚਲਾਉਣਾ। Very good,
ਹਾਂ, 85 ਸਾਲ ਦੀ ਉਮਰ ਆ, ਅੱਜ ਵੀ ਸਾਡੇ ਬਰਾਬਰ ਕੰਮ ਕਰਦੇ, ਉੱਪਰ ਹੀ ਕਰਦੇ ਅਸੀਂ ਤਾਂ, ਕਿਸੇ ਟਾਈਮ ਘੇਸਲ ਮਾਰ ਜਾਈਦੀ ਆ।
ਵੈਰੀ ਗੁੱਡ, ਠੀਕ ਹੈ,
ਹਾਂ, ਬਿਲਕੁਲ।
ਠੀਕ ਹੈ, ਠੀਕ ਹੈ। ਆ ਵੀਰੇ ਨੇ, ਵੀਰੇ ਆਓ ਤੁਸੀਂ ਵੀ ਆ ਜਾਓ ਮਿੱਤਰ, ਬੜੇ ਦਿਓ ਇੰਟਰੋ ਮੁੰਡਿਆਂ ਬਾਰੇ।
ਹਾਂਜੀ।
ਮੁੰਡੇ ਆ ਛੋਟਾ ਭਰਾ ਵਾ, ਉਹ ਵੱਡਾ ਭਰਾ ਵਾ, ਆ ਸਾਡਾ ਭਤੀਜਾ ਵਾ।
ਆਪਣਾ ਵੱਡਾ ਜੀ?
ਹਾਂਜੀ।
ਦੇਖਣ ਸਭ ਤੋਂ ਛੋਟਾ ਲੱਗਦਾ।
ਨਹੀਂ, ਦੇਖਣ ਨੂੰ ਹੁਣ ਸਿਹਤ ਦੇ ਹਿਸਾਬ ਨਾਲ ਗਿਣਤੀ ਆਉਣੀ ਹੈ ਜੀ।
ਬਾਡੀ ਵੱਡੀ ਆ, ਚਿਹਰਾ ਵਧੀਆ ਹੈ। ਅੱਛਾ।
ਮਾਮਾ ਜੀ, ਵੀਰ ਨੇ ਸੱਤਵਾਂ ਅੱਠਵਾਂ ਟਰੈਕਟਰ ਪਾਸ ਕਰਿਆ ਜਾ ਕੇ।
ਹਾਂ, ਮੰਨਣਾ ਪਊਗਾ। ਮੈਂ ਵੀ ਸੋਚ ਰਿਹਾ ਸੀ ਮੈਂ ਕਿ ਅੱਠ ਟਰੈਕਟਰ ਲੰਘ ਗਏ।
ਹਾਂ।
ਵੀ ਚਲੋ ਕੋਈ ਗੱਲ ਨਹੀਂ, ਆਪਾਂ ਵੀ ਤਿਆਰ ਤਾਂ ਫਿਰ ਆਪਾਂ ਬੱਦੀ ਚਲੇ ਜਾਣਾ ਤਾਂ।
ਇਹਦੇ ਬਾਅਦ ਕੰਪਨੀ ਦਾ।
ਹਾਂ, ਕੋਈ ਦਿੱਕਤ
ਹਾਂਜੀ।
ਹਾਂ
ਨਹੀਂ ਤੀ, ਸਹੀ ਗੱਲ ਹੈ। ਠੀਕ ਹੈ, ਠੀਕ ਹੈ।
ਚਲੋ
ਹੋਰ ਚਲੋ ਠੀਕ ਹੈ ਵੀਰ ਜੀ, ਤੁਹਾਨੂੰ
ਪਰ ਇਹ ਜਿਹੜੇ 7-8 ਟਰੈਕਟਰ ਮੁੰਡੇ ਨੇ ਯਾਨੀ ਕਿ ਚਲਾ ਕੇ ਦੇਖਿਆ, ਉਹਦੇ ਵਿੱਚ ਯਾਨੀ ਕਿ ਤੁਹਾਡੀ ਵੀ ਨੌਲੇਜ 'ਚ ਆਇਆ ਵਾ ਵੀ ਕੋਈ ਨਾ ਕੋਈ ਤਾਂ ਵਿੱਚ ਹੈ ਆ ਚੱਕਰ ਜਿਹਦੇ ਕਰਕੇ।
ਵੀਰਾ ਜੀ, ਅਸੀਂ ਤਾਂ ਆਪਣਾ ਮਨ ਐ ਸਮਝਾਇਆ ਹੋਇਆ, ਜਿਹੜਾ ਵੀ ਵੀਰ ਆ ਗਿਆ ਜਾਂ ਕੋਈ ਟਰੈਕਟਰ ਆ ਗਿਆ, ਆਪਾਂ ਨੈਗੇਟਿਵਿਟੀ ਘੱਟ ਲੈਂਦੇ ਹਾਂ।
ਹਾਂਜੀ ਹਾਂਜੀ, ਹਾਂ ਬਿਲਕੁਲ।
ਆਪਾਂ ਤਾਂ ਇਹ ਸੋਚਦੇ ਵੀ ਹਰੇਕ ਬੰਦਾ ਕੁਛ ਨਾ ਕੁਛ ਦੇ ਕੇ ਹੀ ਜਾਊ, ਰੁਪਈਏ ਨਹੀਂ ਦੇ ਕੇ ਜਾਊਗਾ, ਅਕਲ ਦੇ ਕੇ ਜਾਊਗਾ।
ਦੇਖੋ ਉਹ ਤਾਂ ਹੈ ਹੀ ਆ। ਹਾਂ ਹਾਂ ਬਿਲਕੁਲ, ਹਾਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਗਾ ਤੋਂ ਕੰਮ।
ਟਰੈਕਟਰ ਆਪਾਂ ਪੁਰਾਣਾ ਵਿੱਚ ਕੱਟ ਲੈਂਦੇ ਹਾਂ, ਕੋਈ ਵਾਧਾ ਦੇ ਜਾਂਦਾ, ਕੋਈ ਵਾਧਾ ਨਹੀਂ ਦਿੰਦਾ।
ਹਾਂਜੀ
ਆਪਾਂ ਇਹ ਨਹੀਂ ਕਹਿੰਦੇ ਵੀ ਘਾਟਾ ਪਾ ਗਿਆ, ਅਸੀਂ ਕਹਿੰਦੇ ਯਾਰ ਇਹ ਅਕਲ ਦੇ ਗਿਆ ਆਪਾਂ ਨੂੰ ਵੀ ਗਾਹ ਨੂੰ ਇਹ ਕੰਮ ਇੱਦਾਂ ਨਹੀਂ ਇੱਦਾਂ ਹੋਣਾ।
ਹਾਂ ਬਿਲਕੁਲ ਬਿਲਕੁਲ। ਹਾਂਜੀ
ਆਪਾਂ ਤਾਂ ਲੈਣਾ ਹੀ ਹੁੰਦਾ ਕੁਛ ਨਾ ਕੁਛ, ਮਨ ਸਮਝਾਇਆ ਹੋਇਆ, ਵਾਹਿਗੁਰੂ ਦੀ ਕਿਰਪਾ।
ਹਾਂਜੀ,
ਚਲੋ ਸਾਡੇ ਤੇ ਮਹਾਰਾਜ ਦੀ ਕਿਰਪਾ, ਵਧੀਆ ਕੰਮ ਚੱਲੀ ਜਾਂਦਾ। ਚਲੋ ਮਹਾਰਾਜ ਤੁਹਾਡੇ ਤੇ ਵੀ ਕਿਰਪਾ ਰੱਖੇ ਇੱਦਾਂ ਹੀ।
ਪਰਮਾਤਮਾ ਕਿਰਪਾ ਰੱਖੇ।
ਠੀਕ ਹੈ ਵੀਰ ਜੀ, ਗੱਲ ਬਹੁਤ ਬਹੁਤ ਤੁਹਾਨੂੰ ਮੁਬਾਰਕ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਠੀਕ ਹੈ ਵੀਰਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਓਕੇ ਜੀ, ਓਕੇ ਜੀ, ਓਕੇ ਜੀ।
ਅੱਗੇ ਦੇ ਪਿੱਛੇ ਨੂੰ।
ਵਧਾਈਆਂ ਬਾਈ ਜੀ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਵੀ ਬਹੁਤ।
ਲੋ ਬਾਈ, ਤੇ ਲੋ ਜੀ ਵੀਰੋ, ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਟਰੈਕਟਰ ਆਪਣਾ ਇਹ ਜਲੰਧਰ ਏਰੀਆ ਦੇ ਵਿੱਚ ਚੱਲਿਆ ਬਾਈ, ਜਲੰਧਰ ਦੇ ਲੋਕਲ ਪਿੰਡ ਹੈ ਜੀ। ਠੀਕ ਹੈ ਜੀ, ਉੱਧਰ ਚੱਲਿਆ ਤੇ ਉੱਧਰ ਆਪਣੀ ਕੋਈ ਏਜੰਸੀ ਨਹੀਂ ਹੈਗੀ ਬਾਈ। ਤੇ ਬਾਕੀ ਆਪਣੇ ਪਹਿਲਾਂ ਵੀ ਕਪੂਰਥਲੇ ਉੱਧਰ ਏਰੀਆ ਦੇ ਵਿੱਚ ਟਰੈਕਟਰ ਗਏ ਆ। ਹੁਣ ਵੀ ਜਿਹੜਾ ਥੋੜ੍ਹੇ ਦਿਨ ਪਹਿਲਾਂ ਇੱਕ ਆਪਣੇ 25 ਮਾਡਲ ਦਿੱਤਾ ਜੀ, ਉਹ ਵੀ ਟਰੈਕਟਰ ਆਪਣਾ ਜਲੰਧਰ ਏਰੀਆ ਦੇ ਵਿੱਚ ਗਿਆ। ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਵੀ ਪਹਿਲਾਂ ਟਰੈਕਟਰ ਜਿਵੇਂ ਦੱਸਿਆ ਵੀ ਚੱਲਦਾ ਦੇਖਿਆ ਸੀਗਾ ਟਰੈਕਟਰ, ਉਹਨੂੰ ਦੇਖ ਕੇ ਬਾਈ ਇਹਨਾਂ ਦਾ ਮੂਡ ਬਣਿਆ ਟਰੈਕਟਰ ਲੈਣ ਦਾ। ਤੇ ਵੈਸੇ ਟਰੈਕਟਰ ਬਾਰੇ ਤਾਂ ਆਪਾਂ ਨੇ ਜਾਣਕਾਰੀ ਦਿੱਤੀ ਹੋਈ ਹੈ ਜੀ। ਆਪਣਾ 4 ਸਪੀਡ ਵਾਲਾ ਟਰੈਕਟਰ ਹੈ ਜੀ ਇਹ 3060। ਇਹਦੇ ਵਿੱਚ ਇੱਕ ਮਾਡਲ ਹੋਰ ਆਉਂਦਾ ਜੀ 3055, 4 ਸਿਲੰਡਰ ਇੰਜਣ ਆਉਂਦਾ ਜੀ ਇਹ। ਠੀਕ ਹੈ ਜੀ। ਵਾਟਰ ਸਪਰੇਟਰ ਆਉਂਦਾ ਇਹਨੂੰ। ਠੀਕ ਹੈ ਜੀ। ਆ ਇਹਨੂੰ ਸਪੈਸ਼ਲ ਗੇਅਰ ਦਿੱਤਾ ਹੋਇਆ ਕੰਪਨੀ ਨੇ। ਠੀਕ ਹੈ ਜੀ। ਤੇ ਉਹਦੇ ਬਾਅਦ 16 9 28 ਦੇ ਟਾਇਰ ਹੈ, LED ਲਾਈਟਾਂ ਦੇ ਵਿੱਚ ਹੈ ਜੀ। ਭਾਜੀ ਹੌਲੀ ਤੋਰਿਓ ਮਾੜਾ ਹੌਲੀ। ਲੋ ਜੀ ਬਾਈ, ਚੱਲੇ ਆਪਣੇ ਇੰਡੋ ਫਾਰਮ 3060। ਤੇ ਲੋ ਬਾਈ, ਰੋਪੜ ਮੰਡੀ 'ਚ ਅੱਜ ਫੇਰ ਮੀਂਹ ਪੈ ਗਿਆ। ਅੱਜ ਥੋੜਾ ਬਚਾਓ ਹੋ ਗਿਆ, ਟਾਈਮ ਨਾਲ ਮੀਂਹ ਹਟ ਗਿਆ। ਠੀਕ ਹੈ ਜੀ। ਤੇ ਅੱਜ ਇੱਕ ਟਰੈਕਟਰ ਬਾਈ ਦਿੱਤਾ ਪਟਿਆਲੇ ਵਾਲਿਆਂ ਨੂੰ 312। ਲੋ ਜੀ, ਟਾਇਰ ਘਸੇ ਹੋਏ ਆ, ਕਰੋ ਜੀ ਚੈੱਕ।
ਉਹ ਚਾਬੀ ਦਾ ਲਿਆ ਮਰ ਜਾ।
ਇਹ ਚੱਲਿਆ ਜੀ ਟਰੈਕਟਰ ਪਟਿਆਲੇ ਕਬਾੜ ਬਾਜ਼ਾਰ ਦੇ ਵਿੱਚ। ਠੀਕ ਹੈ ਜੀ। ਜੇ ਕਿਸੇ ਨੇ ਲੈਣਾ ਹੋਇਆ ਬਾਈ, ਘੱਟ ਪੈਸੇ ਲਾਉਣੇ ਹੋਣ ਤਾਂ ਪਟਿਆਲੇ ਚਲੇ ਜਾ, ਉਹਨਾਂ ਦੇ ਜਾ ਕੇ ਲੈ ਲਿਓ। 2004 ਮਾਡਲ ਹੈ ਟਰੈਕਟਰ, ਚਲਾਈ ਚਲੂਈ ਦਾ ਵਧੀਆ ਬਾਈ, ਟਾਇਰ ਖਤਮ ਹੈ ਇਹਦੇ। ਠੀਕ ਹੈ ਜੀ। ਤੇ ਤੁਹਾਨੂੰ ਕਬਾੜ ਮੁੱਲ 'ਚ ਟਰੈਕਟਰ ਮਿਲ ਜਾਣਾ।
ਤੇ ਮੀਂਹ ਫੇਰ ਪੈ ਗਿਆ ਬਾਈ ਅੱਜ, ਅੱਧਾ ਕੁ ਘੰਟਾ ਮੀਂਹ ਪਿਆ। ਜੇ ਕਿਤੇ ਘੰਟਾ ਕੁ ਹੋਰ ਪੈ ਜਾਂਦਾ, ਪਾਣੀ ਹੋਰ ਵੱਧ ਜਾਣਾ ਤਾਂ। ਚਲੋ ਟਾਈਮ ਨਾਲੇ ਹਟ ਗਿਆ। ਟਰੈਕਟਰ ਲੱਗ ਗਏ ਬਾਈ ਸਾਰੇ ਏਜੰਸੀ ਵਾਲੇ ਵੀਰ ਭਰਾ ਅੰਦਰ ਲਾਉਣ। ਸਾਨੂੰ ਉਰੇ ਮੀਂਹ ਦਾ ਬਹੁਤ ਖੌਫ ਹੈ ਬਾਈ, ਮੀਂਹ ਤੇ ਬਹੁਤ ਡਰਦੇ ਆ ਸਾਰੇ ਉਰੇ, ਕਿਉਂਕਿ ਜੇ ਮੀਂਹ ਜ਼ਿਆਦਾ ਪੈ ਜਾਵੇ ਬਾਈ, ਪਾਣੀ ਖੜ੍ਹ ਜਾਂਦਾ ਉਰੇ, ਪਾਣੀ ਕਈ ਵਾਰ ਅੰਦਰ ਵੀ ਵੜ ਜਾਂਦਾ ਜਾ ਕੇ। ਠੀਕ ਹੈ ਜੀ। ਬਾਕੀ ਚਲੋ ਮਹਾਰਾਜ ਜੋ ਕਰਦਾ ਚੰਗਾ ਹੀ ਕਰਦਾ। ਆਹ ਸਾਡੀ ਗੱਡੀ ਖੜ੍ਹੀ ਆ ਵੀ ਬਾਈ। ਉਰੇ ਤਕਰੀਬਨ 4-4 ਫੁੱਟ ਤੱਕ ਪਾਣੀ ਚੜ੍ਹਦਾ ਬਾਈ ਅੰਦਰ, 4-4 ਫੁੱਟ ਤੱਕ। ਠੀਕ ਹੈ ਜੀ। ਲੋ ਜੀ। ਤੇ ਬਾਕੀ ਬਾਈ ਹੋਰ ਵੀ ਪੁਰਾਣੇ ਟਰੈਕਟਰ ਇੱਕ ਦੋ ਆਪਣੇ ਕੋਲ ਆਏ ਨੇ। ਠੀਕ ਹੈ ਜੀ। ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਟਰੈਕਟਰਾਂ ਬਾਰੇ, ਕਿਹੜੇ ਕਿਹੜੇ ਟਰੈਕਟਰ ਆ ਆਪਣੇ ਕੋਲ। ਠੀਕ ਹੈ ਜੀ। 275 ਖੜ੍ਹਾ ਇੱਕ ਆਪਣੇ ਕੋਲ, 99 ਮਾਡਲ। ਕਰੋ ਜੀ ਕੰਡੀਸ਼ਨ ਚੈੱਕ। ਸਾਰਾ ਟਰੈਕਟਰ ਓਰੀਜਨਲ ਹੈ ਜੀ, ਇੰਜਨ ਗੇਅਰ ਦਾ ਵਧੀਆ। ਟਾਇਰਾਂ ਦੀ ਕੰਡੀਸ਼ਨ ਪਿਛਲੇ 30 ਕੁ ਪੈਸੇ ਟਾਇਰ ਆ ਬਾਈ, ਮੂਹਰਲੇ ਟਾਇਰ 750 ਦੇ ਪਾਏ ਹੋਏ ਆ। ਠੀਕ ਹੈ ਜੀ। ਚਲਾਈ ਚਲੂਈ ਦਾ ਟਰੈਕਟਰ ਸਾਫ਼ ਹੈ, ਪੰਜਾਬ ਨੰਬਰ ਹੈ ਟਰੈਕਟਰ। ਠੀਕ ਹੈ ਜੀ। ਇਹਦਾ ਮੁੱਲ 1,40,000 ਆ, ਮੌਕੇ ਤੇ ਵਧੀਆ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਲੈਣ ਆਊਗਾ ਟਰੈਕਟਰ ਨੂੰ। ਠੀਕ ਹੈ ਜੀ। ਲੋ ਜੀ, ਬਿਲਕੁਲ ਓਕੇ ਟਰੈਕਟਰ ਆ, ਸੈਲਫ ਸਟਾਰਟ ਹੈ। ਠੀਕ ਹੈ ਜੀ। ਪ੍ਰੈਸ਼ਰ ਪ੍ਰੂਸ਼ਰ ਪੂਰਾ ਵਧੀਆ ਖੜ੍ਹਾ ਟਰੈਕਟਰ ਦਾ। ਕਿਸੇ ਨੇ 275 ਲੈਣਾ ਹੋਇਆ ਬਾਈ, ਜਾਇਜ਼ ਰੁਪਈਏ ਲਾਉਣੇ ਹੋਣ ਤਾਂ ਆ ਕੇ ਦੇਖ ਲਿਓ, ਵਧੀਆ ਟਰੈਕਟਰ ਹੈ ਜੀ। ਠੀਕ ਹੈ ਜੀ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਜੀ ਸਬਸਕ੍ਰਾਈਬ, ਤੇ Instagram ਤੇ Facebook page ਨੂੰ ਵੀ ਜ਼ਰੂਰ ਫੋਲੋ ਕਰ ਲਿਓ ਜੀ ਜਾ ਕੇ। ਠੀਕ ਹੈ ਜੀ। ਆਪਾਂ ਮਿਲਦੇ ਤੁਹਾਨੂੰ ਹੋਰ ਨਵੇਂ ਕਿਸੇ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।